ਫਿਰ ਸਾਨੂੰ
ਮੈਂ ਇੱਥੇ
ਜਾਂ ਕੋਈ
ਡੇਢ ਡੇਢ ਮਹੀਨਾ ਹੋ ਗਿਆ ਸਾਨੂੰ ਕੈਂਪ ਲਾਉਂਦਿਆਂ ਨੂੰ, ਉਦੋਂ ਕਿੱਥੇ ਪਏ ਸੁੱਤੇ ਪਏ ਸੀ ਤੁਸੀਂ? ਕੀ ਕਰਨਾ ਸੀ ਅਸੀਂ?
ਤੁਸੀਂ ਇੱਥੇ ਵੀ
ਜਿਹਨੂੰ ਕਾਰਡ ਨਹੀਂ ਕੱਢਣਾ ਆਉਂਦਾ ਸੀ ਉਹਦਾ ਕਾਰਡ ਕੱਢਤਾ, ਜਿਹਦੀ ਕਿਸ਼ਤ ਰੁਕੀ ਆ ਉਹਦੀ ਕਿਸ਼ਤ ਚਾਲੂ ਕਰ ਰਹੇ ਹਾਂ। ਜਿਹੜੇ ਕੰਮ ਪੰਜਾਬ ਸਰਕਾਰ ਨਹੀਂ ਕਰ ਪਾ ਰਹੀ, ਅਸੀਂ ਉਹ ਕਰ ਰਹੇ ਹਾਂ। ਕੋਈ ਅਸੀਂ ਕਿਸੇ ਨੂੰ ਦਿੱਕਤ ਨਹੀਂ ਦੇ ਰਹੇ।
ਲੇਬਰ ਵਾਲਿਆਂ ਦੇ ਹੁੰਦੇ ਆ ਵਿਚਾਰਿਆਂ ਦੇ ਸ਼ਰਮ ਕਾਰਡ ਆ ਉਹ।
ਹੱਥੀਂ ਅਸੀਂ ਕੈਂਪ ਲਾ ਕੇ ਤੁਹਾਡੇ ਕਰਨ ਵਾਲੇ ਕੰਮ ਵੀਰ ਜੀ ਹਲਕੇ 'ਚ ਹੋਰ ਬਹੁਤ ਹੈਗੇ ਆ।
ਇਸ
ਆਏ ਨਹੀਂ ਪਤਾ ਅੱਜ ਕਿਸੇ ਦਾ ਕਤਲ ਹੋ ਜੇ, ਆਏ ਨਹੀਂ ਪਤਾ ਉੱਥੇ ਕੀ ਹੋ ਜੇ। ਤੁਸੀਂ ਪਲੀਜ਼ ਉਹ ਜਾ ਕੇ ਕੰਮ ਕਰੋ ਆਪਦਾ ਪੁਲਿਸ ਵਾਲਾ। ਤੁਸੀਂ ਲੋਕਾਂ ਦੇ ਜਿਹੜੇ ਅਸੀਂ ਅਹ, ਅਹ, ਕੰਮ ਕਰ ਰਹੇ ਹਾਂ ਨਾ, ਕਾਰਡ ਬਣਾ ਰਹੇ ਹਾਂ, ਕੋਈ ਕਿਸਾਨਾਂ ਨੂੰ ਅਹ, ਸਹੂਲਤਾਂ ਦੇ ਰਹੇ ਆ, ਉਹ ਨਾ ਰੋਕੋ ਪਲੀਜ਼।
ਇਹੀ ਮੈਡਮ, ਇਹ ਤੁਸੀਂ ਇਹ ਤੁਸੀਂ ਕਹਿ ਰਹੇ ਨਾ ਜੋ ਵੀ ਤੁਸੀਂ ਕਰਨਾ ਇੱਥੇ ਜਾਂ ਤੁਸੀਂ ਆਇਆ, ਇਹ ਸਾਨੂੰ ਮਨਜ਼ੂਰੀ ਲੈ ਕੇ ਦਿਓ ਤੁਸੀਂ ਉਸ ਤੋਂ ਬਾਅਦ ਇਹ ਮਨਜ਼ੂਰੀ ਬੰਦ ਮਨਜ਼ੂਰ
ਕਿਉਂ ਲਈਏ ਜੀ, ਜੇ ਬਣਦੀ ਨਹੀਂ? ਤੁਸੀਂ ਤਾਂ ਜੋ ਮਰਜ਼ੀ ਕਹਤਾ ਦਿਖਾਓ ਕਿ
ਉਹ ਕਿਉਂ ਬਣਦੀ ਹੈ, ਸਾਨੂੰ ਉਹ ਐਕਸਪਲੇਨ ਕਰ ਦਿਓ
ਮਨਜ਼ੂਰੀ
ਧਾਰਾ ਦਿਖਾ
ਨਾ।
ਕਾਰਨ ਦੱਸੋ ਨਾ ਜੀ,
ਉਹ
ਸਕਦੇ ਹੋ
ਕਾਰਨ ਤਾਂ
ਸਾਨੂੰ ਦੱਸ ਦਿਓ ਵੀ
ਕੋਈ?
ਦੱਸਣਾ ਪਊਗਾ।
ਵੀ
ਕੋਈ
ਕਿਉਂ ਬਣਦੀ ਹੈ।
ਜਿੱਥੇ ਵੀ ਆਪਾਂ ਕਿਸੇ ਵੀ ਪਿੰਡ ਦੇ ਵਿੱਚ, ਏਰੀਆ ਵਿੱਚ ਆਪਾਂ ਪ੍ਰੋਗਰਾਮ ਕਰਨਾ ਤੁਸੀਂ ਇੱਦਾਂ ਦਾ, ਇਹਦੇ ਲਈ ਇਹ
ਸਰ, ਕੋਈ ਪ੍ਰੋਗਰਾਮ ਹੈ ਹੀ ਨਹੀਂ।
ਪ੍ਰੋਗਰਾਮ ਹੈ ਹੀ ਨਹੀਂ।
ਇਹਦੇ ਇਹਦੇ ਲਈ ਮੈਂਡੇਟਰੀ ਕੈਂਪ ਤਾਂ ਹੈਗਾ ਹੀ ਹੈ ਭਾਵੇਂ ਕੈਂਪ ਤਾਂ ਹੈਗਾ ਹੀ ਆ, ਕੈਂਪ ਤਾਂ ਹੈਗਾ ਕੈਂਪ ਤਾਂ ਹੈਗਾ ਹੀ ਆ।
ਭਾਵੇਂ ਕੈਂਪ ਤਾਂ ਹੈਗਾ ਹੀ ਆ। ਕੈਂਪ ਵੀ ਨਹੀਂ ਉਸ ਤਰ੍ਹਾਂ ਦਾ, ਇਹ ਤਾਂ ਸੇਵਾ ਹੈ, ਸਿੰਪਲ ਸੇਵਾ ਹੈ।
ਕੈਂਪ ਕੀ ਹੈ?
ਇਕੱਠ ਤਾਂ ਹੋਊਗਾ ਨਾ ਜੀ।
ਕੱਟ ਕੱਟ ਆ ਕੱਟ ਤੁਹਾਡਾ ਹੀ ਹੈ ਜੀ, ਕੱਟ ਸਾਡਾ ਤਾਂ।
ਨਹੀਂ, ਇਕੱਠ ਇਕੱਠ ਤਾਂ ਹੋਊਗਾ ਇੱਥੇ। ਨਹੀਂ, ਸਾਡਾ ਨਹੀਂ, ਦੇਖੋ ਸਾਰੇ
ਅਸੀਂ ਤਾਂ ਹੋਣਾ ਹੀ ਹੈ
ਪੰਜ
ਅਸੀਂ ਤਾਂ
ਜੀ।
ਸੱਤ ਬੰਦੇ ਤਾਂ ਗੁਰਦੁਆਰਾ ਸਾਹਿਬ ਵੈਸੇ ਵੀ ਆਉਂਦੇ ਆ।
ਨਹੀਂ, ਇਕੱਠ ਆਪਾਂ ਕਰੀ ਸੱਤ ਪੰਜਾ ਲੱਗੀ।
ਅਸੀਂ ਤਾਂ ਡਿਊਟੀ ਲਈ ਖੜੇ ਹਾਂ ਇੱਥੇ ਤੇ ਇਸ ਲਈ ਉਹ ਮਨਜ਼ੂਰੀ ਸਾਨੂੰ ਦਿੱਤੀ ਜਾਵੇ।
ਹਾਂਜੀ, ਨਹੀਂ, ਸੱਤ ਪੰਜਾ ਲਾਈ ਹੈ
ਨਹੀਂ, ਕੋਈ ਮਨਜ਼ੂਰੀ ਦੀ ਲੋੜ ਨਹੀਂ ਜੀ।
ਤੁਸੀਂ ਇਹਦੇ ਕੈਂਪ ਕੈਂਪ ਵੀ ਕਰਨਾ ਇੱਥੇ।
ਫਿਰ ਫਿਰ ਸਾਨੂੰ ਡੇਢ ਡੇਢ ਮਹੀਨਾ ਹੋ ਗਿਆ ਸਾਨੂੰ ਕੈਂਪ ਲਾਉਂਦਿਆਂ ਨੂੰ, ਉਦੋਂ ਕਿੱਥੇ ਪਏ ਸੁੱਤੇ ਪਏ ਸੀ ਤੁਸੀਂ?
ਜਾਂ ਕੋਈ
ਤੁਸੀਂ ਹੁਣ ਚਲੋ ਹੁਣ ਲੈ ਦਿਓ, ਹੁਣ ਮਨਜ਼ੂਰੀ ਲੈ
ਨਹੀਂ ਨਹੀਂ, ਮੈਂ ਵੈਸੇ ਕਹਿੰਦੀ ਆ, ਮਨਜ਼ੂਰੀ ਕਾਹਦੀ? ਜਿਹੜੀਆਂ ਸਕੀਮਾਂ ਅਪਰੂਵਡ ਆ ਸਰਕਾਰ ਦੀਆਂ, ਉਹ ਤਾਂ ਦੇਣੀਆਂ ਹੀ ਆ ਲੋਕਾਂ ਨੂੰ।
ਸੀਐਸਸੀ ਸੈਂਟਰ ਦੇ ਅਸੀਂ ਕਰ ਰਹੇ ਹਾਂ।
ਜਿਹੜੀਆਂ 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 ਸਹੂਲਤਾਂ ਇਹਨਾਂ ਕੋਲੇ ਆਈਡੀਆਂ ਇਹਨਾਂ ਦੀਆਂ ਕ੍ਰੀਏਟ ਹੋਈਆਂ, ਸਿਟੀਜ਼ਨ ਕਾਮਨ ਸਰਵਿਸ ਸੈਂਟਰ ਦੀਆਂ ਆਈਡੀਆਂ ਇਹਨਾਂ ਬੰਦਿਆਂ ਕੋਲੇ ਅਪਰੂਵਡ ਹੈ ਅਹ, ਭਾਰਤ ਸਰਕਾਰ ਤੋਂ, ਤੁਸੀਂ ਚਾਹੁੰਦੇ ਹੋ ਕਿ ਇਹਨਾਂ ਨੂੰ ਸਹੂਲਤਾਂ ਨਾ ਦੇਈਏ? ਕਾਹਦੀ ਮਨਜ਼ੂਰੀ?
ਦਿਓ। ਮੈਡਮ, ਵੀ
ਜਿਹੜੀ ਸਕੀਮ ਅਪਰੂਵਡ ਨਾ ਹੋਵੇ, ਨਵਾਂ ਕੰਮ ਕਰ ਰਹੀ ਤਾਂ ਹੀ ਮਨਜ਼ੂਰੀ ਚਾਹੀਦੀ ਹੈ ਨਾ।
ਤੁਸੀਂ ਤੁਸੀਂ ਲੋਕਾਂ ਨੂੰ ਜੋ ਅਪਰੂਵ ਸਕੀਮਾਂ ਉਹ ਵੀ ਦੇ ਬਾਰੇ ਜਾਣੂ ਕਰਾਉਣਾ ਜਾਂ ਦੱਸਣਾ ਇੱਥੇ
ਅਸੀਂ ਕੋਈ ਜਾਣੂ ਨਹੀਂ ਕਰਾਉਣਾ, ਅਸੀਂ ਕੋਈ ਜਾਣੂ ਨਹੀਂ ਕਰਾਉਣਾ।
ਨਹੀਂ ਨਹੀਂ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹਾਂਜੀ, ਇੱਕ ਮਿੰਟ, ਇਹਨਾਂ ਦੀ ਗੱਲ ਸੁਣ ਲਓ।
ਸਕੀਮਾਂ ਬਾਰੇ ਜਾਣੂ ਹੈ ਸਿਰਫ ਆਪਦਾ ਕਾਰਡ।
ਤੁਸੀਂ ਕਹਿੰਦੇ ਸੀ
ਕਿਹਨੂੰ ਨਹੀਂ ਪਤਾ? ਇਹ ਕਹਿੰਦੇ ਸਕੀਮਾਂ ਬਾਰੇ ਜਾਣੂ ਕਰਾਉਣਾ,
ਇੱਥੇ ਹਾਂਜੀ ਸਰ। ਬਈ
ਜਦੋਂ ਕਰੋ ਫੇਰ ਉਹਦੇ ਨਾਲ ਕੀ ਪ੍ਰੋਬਲਮ ਹੈ?
ਅਸੀਂ ਕੀ ਜਾਣੂ ਕਰਾਉਣਾ?
ਇੱਥੇ ਇੱਥੇ ਕੈਂਪ ਲਾਉਣ ਦੀ ਜਾਂ ਕਿਸ ਕਿਸੇ ਵੀ ਸੰਬੰਧੀ ਕੈਂਪ ਲਾਉਣ ਦੀ ਮਨਜ਼ੂਰੀ ਉਹ
ਬੇਟੀ ਨੂੰ ਬੁਲਾ ਲਓ ਜੀ।
ਨਹੀਂ ਨਹੀਂ ਵੀਰ ਜੀ, ਤੁਸੀਂ ਪੜ੍ਹੇ ਲਿਖੇ ਹੋ, ਕੋਈ ਕਾ- ਦਿਖਾ ਦਿਓ ਵੀ ਕਾਹਦੀ ਕਿਉਂ ਕਿਉਂ ਚਾਹੀਦੀ ਹੁੰਦੀ ਹੈ।
ਮੈਂਡੇਟਰੀ
ਜਿਹੜੀਆਂ ਅਪਰੂਵਡ ਸਕੀਮਾਂ, ਉਹਨਾਂ ਦੀ ਮਨਜ਼ੂਰੀ ਚਾਹੀਦੀ ਹੁੰਦੀ ਹੈ ਲਾਗੂ ਕਰਨ ਵਾਸਤੇ, ਮੈਨੂੰ ਦਿਖਾ ਦਿਓ।
ਮੈਂ ਕੋਈ ਨਹੀਂ ਕੋਈ ਚਾਹੀਦੀ ਨਹੀਂ।
ਜਾਂ ਕੋਈ ਇਹ ਹੈ ਨਾ, ਕੋਈ ਪਤਾ ਕੀ ਹੈ, ਜਾਂ ਕੋਈ ਐਸ ਜਾਂ
ਚਾਹੀਦੀ ਕੋਈ ਕਿਤੇ ਲਿਖਿਆ ਹੋਊ ਵੀਰ ਜੀ, ਚਾਹੀਦੀ ਹੁੰਦੀ।
ਆਪਾਂ ਮੈਡਮ ਜਿੱਥੇ ਵੀ ਜਿੱਥੇ ਵੀ ਆਪਾਂ
ਕੋਈ ਇਲਾਕੇ 'ਚ ਇਲਾਕੇ 'ਚ ਸਬ ਡਿਵੀਜ਼ਨ 'ਚ ਕੋਈ ਐਸਡੀਐਮ ਵੱਲੋਂ ਧਾਰਾ ਲੱਗੀ ਹੋਈ ਵੀ ਹਾਂ ਜੀ ਇੱਥੇ ਇਕੱਠ ਤੇ ਪਾਬੰਦੀ ਹੈ, ਕੋਈ ਲੱਗੀ?
ਨਹੀਂ ਨਹੀਂ ਨਹੀਂ।
ਉਹ ਵੀ ਦਿਖਾ ਦਿਓ।